ਹੁਣ ਜਿਹੜਾ ਮੁੱਖ ਮੰਤਰੀ ਹੈ, ਉਹ ਇਸ ਆਸ ਤੇ ਬੈਠਾ ਹੋਇਆ, ਸਾਨੂੰ ਪਤਾ ਵੀ ਉਹ ਮੀਟਿੰਗਾਂ 'ਚ ਹਾਲੇ ਹੋਰ ਟਾਈਮ ਲਗਾਏਗਾ। ਸਾਡੇ ਪੁਰਾਣੀ ਪੈਨਸ਼ਨ ਦੇ ਸੰਬੰਧੀ ਜਿਹੜੇ ਕੁਝ ਜਥੇਬੰਦੀਆਂ ਮਿਲ ਰਹੀਆਂ, ਉਹਨਾਂ ਦਾ ਵੀ ਡੰਗ ਟਪਾਏਗਾ। ਉਹਦਾ ਕਾਰਨ ਸਪਸ਼ਟ ਹੈ, ਕਿਉਂਕਿ ਕੇਂਦਰ ਸਰਕਾਰ ਟੀਵੀ ਸੋਮਨਾਥਨ ਜਿਹੜਾ ਫਾਈਨਾਂਸ ਸੈਕਟਰੀ ਹੈ ਕੇਂਦਰ ਦਾ, ਉਹਦੇ ਹੇਠ ਇੱਕ ਕਮੇਟੀ ਬਿਠਾਈ ਹੋਈ ਹੈ। ਉਹ ਕਮੇਟੀ ਦੀ ਜਿਹੜੀ ਹੈ ਰਿਪੋਰਟ ਆਉਣ ਦੀ ਉਡੀਕ ਕਰ ਰਿਹਾ। ਜਿੱਦੀ ਰਿਪੋਰਟ ਉਹ ਆਏਗੀ ਤਾਂ ਨਾਲ ਹੀ ਜਿਹੜੀ ਪੰਜਾਬ ਸਰਕਾਰ ਹੈ ਮੋਹਰ ਲਾਉਣ ਨੂੰ ਤਿਆਰ ਬੈਠੀ ਹੋਈ ਹੈ। ਪਰ ਅਸੀਂ ਸਪਸ਼ਟ ਰੂਪ ਦੱਸਦੇ ਹਾਂ ਵੀ ਉੱਥੇ ਵੀ ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈ ਮਿਲੀ ਹੈ ਸੈਕਟਰੀ ਨਾਲ, ਉਹਦੇ ਵਿੱਚ ਬਹੁਤਾ ਕੁਝ ਨਹੀਂ ਹੈ। ਉਹ ਸਿਰਫ ਨਵੀਂ ਬੋਤਲ 'ਚ ਪੁਰਾਣੀ ਸ਼ਰਾਬ ਪਾਣੇ ਵਾਲੀ ਗੱਲ ਹੈ, ਉਹਦੇ ਵਿੱਚ ਕੋਈ ਚੇਂਜ ਨਹੀਂ ਹੈ। ਸਿਰਫ ਜਿਹੜਾ ਕਾਰਪਸ ਪਹਿਲਾਂ ਸਾਨੂੰ ਸੱਠ ਚਾਲੀ ਦੀ ਰੇਸ਼ੋ ਆ, ਸੌ ਪਰਸੈਂਟ ਕੇਂਦਰ ਸਰਕਾਰ ਕਰ ਰਿਹਾ। ਮਤਲਬ ਮੁਲਾਜ਼ਮ ਨੂੰ ਕੁਝ ਨਹੀਂ ਦੇਣਾ, ਖਾਲੀ ਹੱਥ ਹੱਥ ਤੋਰਨਾ ਚਾਹੁੰਦਾ ਘਰ, ਤੇ ਤਾਂ ਗਾਰੰਟੀ ਜਿਹੜੀ ਪੈਂਤੀ ਸਾਲ ਬਾਅਦ ਜਿਹੜੀ ਹੈ ਪੰਜਾਹ ਪਰਸੈਂਟ ਪੈਨਸ਼ਨ ਦੀ ਦੇਣ ਦੀ ਗੱਲ ਕਰ ਰਿਹਾ, ਜਿਹਦੀ ਪੈਂਤੀ ਸਾਲ ਸਰਵਿਸ ਹੋਏਗੀ। ਸੋ ਕਹਿਣ ਦਾ ਭਾਵ ਸਾਡਾ ਮੁੱਖ ਮੰਤਰੀ ਉਧਰ ਵਾਲੇ ਪਾਸੇ ਵਧ ਰਿਹਾ। ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਮੈਂ ਜਿੰਨੇ ਵੀ ਲੀਡਰਸ਼ਿਪ ਸਾਡੀ ਬੈਠੇ ਆ ਤੇ ਰਾਣਾ ਜੀ ਨੂੰ ਬੇਨਤੀ ਕਰਾਂਗਾ ਬਈ ਸਾਨੂੰ ਠੀਕ ਹੈ ਥੱਲੜਾ ਕਾਡਰ ਕੱਲਾ ਪੈਨਸ਼ਨਰ ਨੂੰ ਨਹੀਂ ਕਹਿ ਰਿਹਾ ਜਾਂ ਹੋਰ ਆਗੂਆਂ ਨੂੰ ਨਹੀਂ, ਸਾਨੂੰ ਵੀ ਕਹਿ ਰਿਹਾ ਵੀ ਸਾਨੂੰ ਇਕੱਲੇ ਹੋ ਕੇ ਲੜਨਾ ਚਾਹੀਦਾ। ਸਾਡਾ ਦੋ ਲੱਖ ਬੰਦਾ ਬੜੀ ਵੱਡੀ ਗਿਣਤੀ ਹੈ, ਪਰ ਸਾਨੂੰ ਪਤਾ ਜੇ ਸਰਕਾਰ ਕੱਲਿਆਂ ਨੂੰ ਕੱਖ ਨਹੀਂ ਦੇ ਰਹੀ, ਐਡੀ ਵੱਡੀ ਆਰਗੇਨਾਈਜੇਸ਼ਨ ਸਾਂਝੇ ਫਰੰਟ ਨੂੰ ਕੱਖ ਨਹੀਂ ਦੇ ਰਹੀ, ਤਾਂ ਕੱਲਿਆਂ ਨੂੰ ਕਿੱਥੇ ਦੇਣ ਲੱਗੀ? ਉਹ ਕੁਝ ਮੰਨਣ ਨੂੰ ਤਿਆਰ ਹੀ ਨਹੀਂ। ਪਹਿਲਾਂ ਸਾਡੀ ਪਹਿਲੀ ਦੀ ਮੀਟਿੰਗ ਹੋਈ, ਲਾਰੇ ਲੱਪੇ ਲਾਏ, ਉਸ ਤੋਂ ਬਾਅਦ ਪੱਚੀ ਦੀ, ਫਿਰ ਦੋ ਦੀ, ਫਿਰ ਬਾਈ ਦੀ। ਬਾਈ ਦੀ ਵੀ ਸ਼ਾਇਦ ਜਿਮਨੀ ਚੋਣਾਂ ਦਾ ਕੋਈ ਨੋਟੀਫਿਕੇਸ਼ਨ ਆ ਜਾਏ ਚੋਣ ਜਾਬਤੇ ਦਾ, ਉਹ ਵੀ ਪਤਾ ਨਹੀਂ ਵੀ ਹੋਣੀ ਕਿ ਨਹੀਂ। ਉਹਨਾਂ ਵੱਲੋਂ, ਸਰਕਾਰ ਵੱਲੋਂ ਦੇਖੋ ਸਾਨੂੰ ਸਪਸ਼ਟ ਸੁਨੇਹਾ ਬਈ ਇਕਜੁੱਟ ਹੋ ਜਾਓ, ਨਹੀਂ ਤਾਂ ਕੱਲੇ ਕੱਲੇ ਰਗੜੇ ਜਾਓਗੇ। ਉਹ ਰਗੜੇ ਜਾ ਰਹੇ ਆ, ਕੋਈ ਸ਼ੱਕ ਨਹੀਂ ਹੈ। ਜਿੰਨੇ ਕੁ ਸਾਡੇ ਪੈਸੇ ਇਸ ਵੇਲੇ ਬਕਾਏ ਆ, ਲੱਖਾਂ ਰੁਪਏ ਹਰ ਮੁਲਾਜ਼ਮ ਦੇ ਆ, ਔਰ ਅਸੀਂ ਸਾਰੇ ਘਾਟੇ ਜਾ ਰਹੇ ਆ, ਰਗੜੇ ਜਾ ਰਹੇ ਆ। ਉਹ ਇਸੇ ਕਰਕੇ ਹੋਰ ਰਗੜਨਾ ਚਾਹੁੰਦੇ ਆ। ਹੋ ਸਕਦਾ ਆਉਣ ਵਾਲੇ ਸਮੇਂ 'ਚ ਸਾਂਝੇ ਫਰੰਟ ਦੇ ਕੱਲੇ ਕੱਲੇ ਆਗੂ ਨੂੰ ਵੀ ਮੀਟਿੰਗ ਲਈ ਸੱਦਣ, ਕਿਉਂਕਿ ਸਾਨੂੰ ਮੈਂ ਸਪਸ਼ਟ ਰੂਪ 'ਚ ਕਹਿਣਾ ਚਾਹੁੰਦਾ, ਸਾਨੂੰ ਮੀਟਿੰਗ ਪ੍ਰਤੀ ਜਿਹੜਾ ਉਤਾਵਲਾਪਨ ਹੈ ਉਹ ਘਟਾਉਣਾ ਚਾਹੀਦਾ, ਉਹਦੇ 'ਚ ਉਤਾਵਲਾ ਨਹੀਂ ਦਿਖਾਉਣਾ ਚਾਹੀਦਾ। ਮੀਟਿੰਗਾਂ ਬੜੀਆਂ ਕਰਕੇ ਦੇਖ ਲਈਆਂ, ਹਾਂ, ਪਰ ਮੀਟਿੰਗ ਨੂੰ ਛੱਡਣਾ ਵੀ ਨਾ ਚਾਹੀਦਾ। ਪਰ ਜੇ ਅਸੀਂ ਕਹੀਏ ਵੀ ਟੇਕ ਹੀ ਸਿਰਫ ਮੀਟਿੰਗ ਤੱਕ ਰੱਖ ਲਈਏ, ਫਿਰ ਉਸ ਮੀਟਿੰਗ ਤੋਂ ਨਿਕਲਦਾ ਕੱਖ ਨਹੀਂ। ਸੋ ਮੇਰੀ ਅਪੀਲ ਹੈ ਬਈ ਅਸੀਂ ਰੈਲੀਆਂ ਵੀ ਕਰ ਲਈਆਂ, ਮੁਜ਼ਾਹਰੇ ਵੀ ਕਰ ਲਏ, ਆ ਪੰਜ ਛੇ ਦਾ ਜਿਹੜਾ ਐਕਸ਼ਨ ਹੈ ਪੂਰੇ ਪੰਜਾਬ 'ਚ ਸਫਲ ਹੋਇਆ, ਉਹਦੇ ਲਈ ਪੂਰੀ ਲੀਡਰਸ਼ਿਪ ਨੂੰ ਵਧਾਈ। ਮੈਂ ਚਾਹੁੰਦਾ, ਮੇਰੀ ਬੇਨਤੀ ਹੈ ਪੂਰੀ ਲੀਡਰਸ਼ਿਪ ਨੂੰ, ਆਪਾਂ ਹੁਣ ਹੜਤਾਲ ਵੱਲ ਨੂੰ ਵਧੀਏ। ਠੀਕ ਹੈ, ਅੱਜ ਇਸ ਗੱਲ ਦਾ ਪ੍ਰਸ਼ਨ ਆਣਾ ਵੀ ਸਾਰੀਆਂ ਜਥੇਬੰਦੀਆਂ ਨੇ ਕਰਨੀ ਨਹੀਂ, ਸਾਰਿਆਂ ਨੇ ਸ਼ਾਮਲ ਨਹੀਂ ਹੋਣਾ, ਹੋ ਸਕਦਾ ਕਈਆਂ ਨੇ ਇਹਦਾ ਠੀਕ ਹੈ ਗੱਲ, ਸਾਰੀਆਂ ਕਦੇ ਨਹੀਂ ਧਿਰਾਂ ਆਈਆਂ। ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਸਾਡੇ ਆਜ਼ਾਦੀ ਘੁਲਾਟੀਆਂ ਦਾ ਇਤਿਹਾਸ ਹੈ, ਪੂਰੇ ਲੋਕ ਕਦੇ ਨਹੀਂ ਲੜੇ, ਕੁਝ ਨਾ ਕੁਝ ਲੋਕ ਪਿੱਛੇ ਰਹਿੰਦੇ ਹੀ ਹੈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।